ਲੁਧਿਆਣਾ ਸੈਂਟਰ ਦੇ ਵਿੱਚ ਪੰਜਾਬ ਦੇ ਆ। ਮੈਂ ਤੇ ਆਕਾਸ਼ ਜੀ ਨਾਲ ਇੱਕ ਰਿਕੁਐਸਟ ਹੀ ਕਰੂੰਗਾ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਸਰਗਰਮ ਨੇ ਵਿੱਚ ਉਹਦੇ, ਵੀ ਆਕਾਸ਼ ਜੀ, ਹੁਣ ਮੰਤਰੀ ਵੀ ਤੁਹਾਡੇ ਲੁਧਿਆਣੇ ਦੇ ਬਣੇ ਆ ਨਾ, ਸੰਜੀਵ ਅਰੋੜਾ ਜੀ, ਤੇ ਮੈਂ ਕਹੂੰਗਾ ਵੀ ਜੇ ਕਿਤੇ ਮੈਡੀਕਲ ਕਾਲਜ ਲੁਧਿਆਣੇ 'ਚ ਲਿਆਂਦਾ ਜਾਵੇ ਤੇ, ਕਿਉਂਕਿ ਲੁਧਿਆਣਾ ਸੈਂਟਰ ਹੈ ਸਾਰੇ ਪੰਜਾਬ 'ਚੋਂ, ਅਦਰਵਾਈਜ਼ ਫਰੀਦਕੋਟ, ਅੰਮ੍ਰਿਤਸਰ ਤੇ ਮਤਲਬ ਪਟਿਆਲੇ ਦੇ ਹੈ ਹੀ ਆ, ਪਰ ਲੁਧਿਆਣਾ ਵਾਂਝਾ ਨਾ ਰਵੇ ਤੇ ਚੰਗਾ।
ਬਿਲਕੁਲ ਸਹੀ ਹੈ ਜੀ।
ਹੈ ਨਾ, ਜੇ ਇੱਥੇ ਮੈਡੀਕਲ ਕਾਲਜ ਬਣ ਜਾਏ, ਮਲਟੀ ਫੈਸਿਲਿਟੀ ਹੋ ਗਿਆ, ਸਾਰੇ ਮਤਲਬ ਡਾਕਟਰਸ ਜਿਹੜੇ ਹੋ ਜਾਣਗੇ, ਤੇ ਲੁਧਿਆਣਾ ਵਾਸੀਆਂ ਨੂੰ ਮੈਂ ਕਿਹਾ ਬੜੀ ਤਕੜੀ ਆਮ ਆਦਮੀ ਪਾਰਟੀ ਦੀ ਇੱਕ ਦੇਣ ਹੋਊਗੀ। ਆਉਣ ਵਾਲੇ ਸਤਾਈ ਦੇ ਵਿੱਚ ਤੁਹਾਨੂੰ ਇਹਦਾ ਬੈਨੀਫਿਟ ਮਿਲੂਗਾ।
ਮੈਂ ਕਹਿਣਾ ਚਾਹੂੰਗਾ ਜੀ ਵੀ ਪਹਿਲਾਂ ਤਾਂ ਤੁਹਾਡੇ ਸੁਜੈਸ਼ਨ ਦੀ ਮੈਂ ਬਹੁਤ welcome ਕਰਦਾ, ਤੇ ਜਿੱਥੇ ਮੇਰੀ ਪਾਰਟੀ 'ਚ ਜਿੱਥੇ ਵੀ ਅਪਰੋਚ ਹੋਊਗੀ, ਸੁਣਨ ਵਾਲੇ ਕੰਨ ਹੋਣਗੇ, ਉਹਨਾਂ ਨੂੰ ਇਹ ਗੱਲ ਜ਼ਰੂਰ ਪਹੁੰਚਾਵਾਂਗੇ ਵੀ ਸਾਨੂੰ ਇੱਕ ਸਰਕਾਰੀ ਮੈਡੀਕਲ ਕਾਲਜ ਇੱਥੇ ਦਿਆ ਜਾਵੇ। ਬਟ ਅਦਰਵਾਈਜ਼ ਜੇ ਤੁਸੀਂ ਲੁਧਿਆਣੇ ਨੂੰ ਦੇਖੋ ਤਾਂ ਜਿੰਨੇ ਵੀ ਟੌਪ ਦੇ ਮੈਡੀਕਲ ਕਾਲਜ ਤੇ ਹਸਪੀਟਲ ਨੇ, ਉਹ ਲੁਧਿਆਣੇ ਵਿੱਚ ਹੀ ਨੇ। ਫੋਰ ਐਗਜ਼ਾਮਪਲ ਡੀਐਮਸੀ ਹੋ ਗਿਆ, ਸੀਐਮਸੀ ਹੋ ਗਿਆ।
ਇਹ ਜਿਹੜੇ ਕਾਲਜ, ਜਿਹੜੇ ਹਸਪੀਟਲ ਨੇ, ਕਾਲਜ ਨੇ, ਜੇ ਇਹਨਾਂ ਦਾ ਅਸੀਂ ਹਸਪੀਟਲ ਦਾ ਨਾਂ ਲਈਏ ਨਾ, ਮੈਂ ਨਾਂ ਨਹੀਂ ਲੈਂਦਾ, ਇਹਨਾਂ ਦੇ ਲੋਕਾਂ ਦੇ ਘਰ ਹੀ ਵਿਕ ਜਾਂਦੇ ਆ ਪੇਸ਼ੈਂਟ ਨੂੰ ਐਡਮਿਟ ਕਰਾਉਣ ਵਾਸਤੇ।
ਹਾਂਜੀ।
ਨਾ ਮਰੀਜ਼ ਬਚਦਾ, ਨਾ ਉਹਨਾਂ ਦੀ ਪ੍ਰਾਪਰਟੀ ਬਚਦੀ।